ਹੋ ਜਾਊਗੀ। ਕੱਲ ਨੂੰ ਤੂੰ ਵੇਚ, ਉਹ ਰਹੇ, ਉਹ ਵੇਚੇ, ਕਿਸੇ ਨੂੰ ਕੋਈ ਬੰਦਸ਼ ਨਹੀਂ।
ਨਹੀਂ ਲੜਦੇ, ਸਾਨੂੰ ਸਾਨੂੰ ਬੁਲਾ ਲਿਓ ਜੇ ਜੇ ਤੁਹਾਨੂੰ ਕੋਈ ਪ੍ਰੋਬਲਮ ਹੋਵੇ ਨਾ।
ਜਦ ਕਮੀ ਲੱਗੇ ਸਤਾ ਦਿਓ, ਕੋਈ ਗੱਲ ਨਹੀਂ।
ਬਾਬਾ ਜੀ, ਕੀ ਨਾਂ ਹੈ ਤੁਹਾਡਾ ਜੀ ਤੇ ਅੱਜ ਕਿਹੜੀ ਥਾਂ ਤੇ ਦਾ ਅਸੀਂ ਜਿਹੜਾ ਫੈਸਲਾ ਕਰਾਇਆ?
ਜੀ, ਦਾਸ ਰਾਜ ਖਾਲਸਾ ਮਿਸ਼ਨ ਸ਼ਹੀਦਾਂ ਭਾਈ ਮਨੀ ਸਿੰਘ ਜੀ ਤਰਨਾ ਦਲ ਸਮੂਹ ਜਥਾ ਰਾਜ ਖਾਲਸਾ ਸੰਗਤਾਂ ਦੇ ਸਹਿਯੋਗ ਨਾਲ ਜੋ ਕਾਫੀ ਸਮੇਂ ਤੋਂ ਥੋੜ੍ਹਾ ਜਿਹਾ ਵਿਵਾਦ ਖੜਿਆ ਹੋਇਆ ਸੀ ਅ, ਆਪਣੇ ਲੈਣ ਦੇਣ ਕਰਕੇ, ਤੇ ਉਸ ਮਸਲੇ ਨੂੰ ਅੱਜ ਸੁਲਝਾਇਆ ਗਿਆ ਪਿੰਡ ਅ, ਖੇੜੀ ਖੇੜੀ ਮੁਸਲਾਂ ਖੇੜੀ ਖੁਸ਼ੋ ਕੇ ਖੇੜੀ ਮੁ- ਮੁਸਲਮਾਨਾਂ।
ਖੇੜੀ ਮੁਸਲਮਾਨ ਮੁਸਲ ਮੁਸਲਮ ਮੁਸਲਮਾਨ।
ਤੇ ਇਸ ਦੇ ਵਿੱਚ ਅ, ਦਾਸ ਵੀ ਆਪ ਜੀ ਦਾ ਸੰਗਤ ਵਾਸਤੇ ਬੜਾ ਤਹਿ ਦਿਲੋਂ ਧੰਨਵਾਦੀ ਹੈ, ਜਿਨ੍ਹਾਂ ਨੇ ਰਲ ਮਿਲ ਕੇ ਕਰਕੇ ਪੰਚਾਂ ਨੇ ਸਰਪੰਚਾਂ ਦੀ ਸੂਝ-ਬੂਝ ਦਾ ਨਾਲ ਸਦਕਾ ਇਹ ਮਸਲਾ ਹੱਲ ਹੋਇਆ ਔਰ ਸੰਗਤ ਨੇ ਸਹਿਯੋਗ ਦਿੱਤਾ। ਹੁਣ ਦੋਵੇਂ ਭਰਾ ਆਪਣੇ ਮਿੰਟੂ ਜੀ ਤੇ ਔਰ ਨਾਜਰ ਸਿੰਘ ਜੀ ਹੁਣ ਪਹਿਲਾਂ ਵਾਂਗੂ ਇਕੱਤਰ ਔਰ ਵੱਧ ਗੁਣਾ ਪਿਆਰ ਜਤਾਉਣਗੇ, ਅਸੀਂ ਇਹੀ ਉਮੀਦ ਕਰਦੇ ਹਾਂ। ਅਗਰ ਫਿਰ ਵੀ ਕਿਸੇ ਨੂੰ ਲੋੜ ਪਈ, ਸੱਚ ਝੂਠ ਵਿੱਚ ਜੰਗ ਵਿੱਚ ਸੱਚ ਦੀ ਗੱਲ ਹੋਵੇ, ਪੰਥ ਉਹਦੇ ਨਾਲ ਚੌਵੀ ਘੰਟੇ ਤੱਕ ਤਤਪਰਤਾ ਤਿਆਰ ਹੈ, ਪਰ ਗੱਲ ਸਿਰਫ ਸੱਚ ਦੀ ਹੋਣੀ ਚਾਹੀਦੀ ਹੈ। ਅਸੀਂ ਬਸ ਇੰਨਾ ਕੁ ਕਹਿਣਾ ਚਾਹਾਂਗੇ ਮੈਸੇਜ ਤੌਰ ਤੇ ਕਿ ਜੋ ਵਕਤ ਬੀਤ ਗਿਆ ਸੋ ਬੀਤ ਗਿਆ, अब वो हाथ नहीं आएगा, आने वाले वक्त को संभालोगे तो बेकार नहीं जाएगा। ਇਸ ਆਉਣ ਵਾਲਾ ਵਕਤ ਸਾਂਭ ਲਓ, ਉਹੀ ਬਹੁਤ ਹੈ। ਪਿਛਲੀਆਂ ਗੱਤਾਂ ਰਾਤਾਂ ਬਾਤਾਂ ਘਾਟਾਂ ਵਾਤਾਂ ਸਭ ਭੁੱਲ ਜਾਓ, ਰਾਤ ਗਈ ਸੋ ਬਾਤ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵਿਵਾਦ ਸੀ, ਕਿਸ ਚੀਜ਼ ਨੂੰ ਲੈ ਕੇ?
ਇਹ ਜੋ ਵਿਵਾਦ ਸੀ, ਇੱਕ ਲੈਣ ਦੇਣ ਕਰਕੇ ਹੋਣ ਕਰਕੇ ਇੱਕ ਪਲਾਟ ਦਾ ਮਸਲਾ ਸੀ, ਜੋ ਇਸ ਦੀ ਅੱਜ ਮਿਣਤੀ ਵੀ ਕੀਤੀ ਗਈ ਹੈ ਸਾਰੀ ਪ- ਪੰਚਾਇਤ ਦੇ ਸਾਹਮਣੇ ਸੰਗਤ ਦੇ ਸਹਿਯੋਗ ਨਾਲ, ਔਰ ਜੋ ਮਿਣਤੀ ਕੀਤੀ ਗਈ ਹੈ ਉਸ ਦੇ ਅਨੁਸਾਰ ਹੀ ਇੱਧਰਲਾ ਹਿੱਸਾ ਆਪਣੇ ਨਾਜਰ ਸਿੰਘ ਕੋਲ ਹੋਵੇਗਾ ਔਰ ਇੱਧਰਲਾ ਹਿੱਸਾ ਆਪਣੇ ਮਿੰਟੂ ਜੀ ਕੋਲ ਹੋਵੇਗਾ। ਉਹ ਸਮਾਨ ਜੋ ਵੀ ਹੈ ਉੱਪਰਲਾ ਧਰਤੀ ਦੇ, ਉਹ ਸਭ ਮਿੰਟੂ ਦਾ ਹੋਵੇਗਾ, ਜਿਸ ਵਿੱਚ ਦੋ ਮੋਟਰਾਂ ਵੀ ਨੇ, ਤੇ ਇਸ ਤੋਂ ਇਲਾਵਾ ਗੇਟ ਜਾਂ ਹੋਰ ਪਿੱਛੇ ਕੋਈ ਅ, ਕਮਰਾ ਚ ਕੰਧ ਹੇਠ ਲੱਗੀ ਹੈ ਤਾਂ ਇਸ ਦੀ ਆਪਣੇ ਨਾਜਰ ਸਿੰਘ ਜੀ ਦੀ ਹੋਵੇਗੀ।
ਚੁਤਾਲੀ ਫੁੱਟ ਚੌੜਾਈ ਚੌੜਾ।
ਔਰ ਚੁਤਾਲੀ ਫੁੱਟ ਅ, ਚੌੜਾਈ ਹੈ, ਜਿਸ ਦੀ ਨੀਅਰ ਅਬਾਊਟ ਕੋਈ ਚੁਰਾਸੀ ਸਵਾ ਚੁਰਾਸੀ ਲੰਬਾਈ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਪ- ਪਿਆਰ ਬਰਕਰਾਰ ਰਹੇਗਾ ਤਾਂ ਕਿ ਸਿੱਖੀ ਔਰ ਜਜ਼ਬਾ ਜਨੂਨ ਕਾਇਮ ਰਵੇ ਔਰ ਸਭ ਇਹ ਭਾਈਚਾਰਾ ਇਕੱਤਰ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਨਾਂ ਹੈ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਤੇ ਅੱਜ ਜਿਹੜਾ ਸਮਝੌਤਾ ਹੋਇਆ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਬਾਬਾ ਨਾਜਰ ਸਿੰਘ ਹੈ ਜੀ, ਪਿੰਡ ਖੇੜੀ ਮੁਸਲਮਾਨਾਂ। ਤੇ ਸਾਡਾ ਅਸੀਂ ਬੜਾ ਵਧੀਆ ਅਰਦਾਸ ਕਰਕੇ ਅਸੀਂ ਇੱਕ ਅ, ਪਸ਼ੂਆਂ ਦਾ ਕੰਮ ਕਰਿਆ ਸੀ, ਮੈਂ ਪੈਸੇ ਦਿੱਤੇ ਸੀ, ਖਰੀਦਦਾ ਵੇਚਦਾ, ਇਹ ਚਲੋ ਵਧੀਆ ਚੱਲਿਆ ਤੇ ਥੋੜ੍ਹੇ ਸਮੇਂ 'ਚੋਂ ਖ- ਅ, ਕੰਮ ਖਰਾਬ ਹੋ ਗਿਆ, ਲੈਣ ਦੇਣ ਵਿਗੜ ਗਿਆ ਤੇ ਉਹ ਕਾਫੀ ਮਤਲਬ ਸੀਰੀਅਸ ਮੈਟਰ ਬਣਿਆ ਹੋਇਆ ਸੀ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸ਼ੁਰੂ ਅਸੀਂ ਕਰਿਆ ਸੀ ਅਰਦਾਸ ਕਰਕੇ, ਕਲਿਆਣ ਗੁਰਦੁਆਰਾ ਅਰਦਾਸਪੁਰਾ ਸਾਹਿਬ, ਤੇ ਅੱਜ ਇਹ ਪੰਥ ਖਾਲਸੇ ਨੇ ਅਰਦਾਸ ਕਰਕੇ ਇਹਦੀ ਸਮਾਪਤੀ ਕਰਤੀ ਏ। ਘਾਟਾ ਪਿਆ, ਵਾਧਾ ਪਿਆ ਹੋਇਆ, ਉਹ ਗੱਲ ਵੱਖਰੀ ਏ, ਪਰ ਅੱਜ ਬ- ਅ, ਤਰਨਾ ਦਲ ਦੇ ਮੁਖੀ ਬਾਬਾ ਰਾਜ ਸਿੰਘ ਜੀ, ਬਾਬਾ ਜੈਮਲ ਸਿੰਘ ਜੀ ਦੁੱਧਾਧਾਰੀ ਤੇ ਬਾਬਾ ਬਾ- ਬਾਗੀ ਜੀ ਭਾਰਸੋ ਤੋਂ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ, ਪੰਚਾਇਤ ਮੋਹਤਬਾਰ ਸੱਜਣ, ਪੜ੍ਹੇ ਲਿਖੇ ਸਿਆਣਿਆਂ ਨੇ ਸਾਰਿਆਂ ਨੇ ਰਲੇ ਮਿਲ ਕੇ ਇਹ ਸਾਡਾ ਥਾਣੇ 'ਚ ਸਮਝੌਤਾ ਕਰਕੇ ਇੱਥੇ ਅੱਜ ਚੌਦਾਂ ਮਰਲੇ ਦੀ ਜਿਹੜੀ ਮੈਨੂੰ ਜਗ੍ਹਾ ਇਹਨਾਂ ਨੇ ਦਿੱਤੀ ਹੈ। ਇਸ ਚੌਦਾਂ ਮਰਲੇ ਦੇ ਵਿੱਚ ਹੁਣ ਮੈਂ ਆਪਣਾ ਕੰਮ ਕਰਾਂ ਚਾਹੇ ਵੇਚਾਂ, ਉਹ ਮੇਰੀ ਮਰਜ਼ੀ ਹੈ। ਇਹਦੇ ਵਿੱਚ ਇਹ ਮੋਟਰਾਂ ਨੇ, ਉਹ ਇਹਨਾਂ ਨੇ ਕਿਹਾ ਵੀ ਮੈਂ ਕੱਢਣੀਆਂ ਨੇ, ਇਹ ਕੱਢ ਲਵੇ। ਤੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪੰਥ ਖਾਲਸੇ ਦਾ, ਸੰਗਤਾਂ ਦਾ, ਆਪ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਵਿਵਾਦ ਨੂੰ ਮਿਟਾਇਆ ਹੈ ਤੇ ਸਾਨੂੰ ਦੋਨਾਂ ਨੂੰ ਆਪਸ 'ਚ ਮਿਲਾ ਕੇ ਇਹ ਸਮਝੌਤਾ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਕੀ ਨਾਂ ਤੁਹਾਡਾ ਜੀ, ਕਿਹੜਾ ਪਿੰਡ ਹੈ ਜੀ? ਅੱਜ ਜਿਹੜਾ ਵਿਵਾਦ ਹੈ ਜਾਂ ਅੱਜ ਦਾ ਫੈਸਲਾ ਹੋਇਆ ਹੈ, ਸਿੰਘਾਂ ਨੇ ਕੀਤਾ, ਉਹਨੂੰ ਕਿਵੇਂ ਦੇਖਦੇ?
ਸਾਡਾ ਜੀ, ਮੇਰਾ ਨਾਮ ਮਿੰਟੂ ਸਿੰਘ ਹੈ ਜੀ। ਸਾਡਾ ਕੋਈ ਜਗ੍ਹਾ ਦਾ ਮਸਲਾ ਸੀਗਾ, ਉਹ ਸਾਡਾ ਅੱਜ ਬਾਬਾ ਜੀ ਨੇ ਨਿਬੇੜਤਾ ਜੀ, ਤਰਨਾ ਦਲ ਵਾਲਿਆਂ ਨੇ। ਕੀ ਬਾਬਾ ਜੀ ਨਾਮ ਜੀ?
ਰਾਜ ਖਾਲਸਾ।
ਬਾਬਾ ਰਾਜ ਖਾਲਸਾ ਜੀ, ਇਹਨਾਂ ਨੇ ਸਾਡਾ ਫੈਸਲਾ ਨਿਬੇੜਿਆ। ਚੌਦਾਂ ਮਰਲੇ ਜਗ੍ਹਾ ਨਾਜਰ ਸਿੰਘ ਨੂੰ ਦਿੱਤੀ ਗਈ ਹੈ ਜੀ, ਬਾਕੀ ਜੋ ਬਚਦੀ ਜਗ੍ਹਾ ਹੈ ਉਹ ਮੈਨੂੰ ਦਿੱਤੀ ਹੈ ਤੇ ਦੋਨੇ ਬਾਬਾ ਜੀ ਨੇ ਮੈਨੂੰ ਮੋਟਰਾਂ ਕਢਵਾ ਕੇ ਦਿੱਤੀਆਂ ਨੇ ਜੀ। ਬਾਬਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਡਾ ਜੋ ਲੜਾਈ ਝਗੜੇ ਤੋਂ ਬਾਬਾ ਜੀ ਨੇ ਬਚਾਓ ਕਰਤਾ, ਸਾਡਾ ਫੈਸਲਾ ਐਂ ਨਿਬੇੜਤਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਇਹਦੇ ਅੱਜ ਦੇ- ਜਿਹੜਾ ਫੈਸਲੇ ਦੇ ਉੱਤੇ?
ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਾਬਾ ਜੀ ਦਾ ਬਹੁਤ ਕਰਦੇ ਹਾਂ, ਸਾਰੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਲੜਾਈ ਝਗੜੇ ਤੋਂ ਬਚਾ ਕੇ ਰੱਖਿਆ ਜੀ। ਸਾਡਾ ਕੋਈ ਲੜਾਈ ਝਗੜਾ ਨਹੀਂ ਹੋਇਆ। ਬਾਬਾ ਜੀ ਦੇ ਆਉਣ ਤੇ ਜਮਾਂ ਹੀ ਠੰਡਕ ਪੈ ਗਈ ਹੈ ਸਾਰੇ ਪਿੰਡ ਦੇ ਵਿੱਚ, ਕੋਈ ਮਾਹੌਲ ਨਹੀਂ ਖਰਾਬ ਹੋਇਆ ਜੀ। ਤਿੰਨ ਦਿਨ ਤੋਂ ਬਾਬਾ ਜੀ ਸਾਡੇ ਕੋਲੇ ਬੈਠੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।